ਜੀ, ਅੱਗ ਪਿੱਛੋਂ ਆਈ ਆ।
ਠੀਕ ਹੈ ਜੀ।
100-150 ਕਿੱਲਾ ਨਾੜ ਸੜ ਗਿਆ।
ਠੀਕ ਹੈ ਜੀ।
ਤੇ 10 ਕਿੱਲੇ ਮੇਰੀ ਕਣਕ ਸੜ ਗਈ ਆ।
ਠੀਕ ਹੈ ਜੀ। ਠੀਕ ਹੈ ਜੀ। ਪਿੰਡ ਕਿਹੜਾ ਜੀ ਆਪਣਾ ਜੀ?
ਪਿੰਡ ਕੁਤਬਦੀਨ ਵਾਲਾ ਜੀ।
ਠੀਕ ਹੈ ਜੀ। ਤੇ ਕੀ ਆਪਣਾ ਹੁਣ ਮੰਗ ਕੀ ਕਰੋਗੇ ਤੁਸੀਂ ਜੀ?
ਮੰਗ ਇਹ ਕਰਾਂਗੇ ਵੀ ਸਾਡਾ ਵੱਧ ਤੋਂ ਵੱਧ ਸਹਾਇਤਾ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ 'ਚ ਤੁਹਾਡੀ ਆਪਣੀ ਜ਼ਮੀਨ ਸਾਰੀ ਕਿ ਠੇਕੇ ਵਗੈਰਾ ਤੇ ਲਈ ਸੀ ਜਿਹੜੀ ਤੁਸੀਂ?
ਨਹੀਂ ਜੀ, 3 ਕਿੱਲੇ ਠੇਕੇ ਤੇ ਸੀ, 7 ਕਿੱਲੇ ਆਪਦੀ ਸੀ।
ਤੁਹਾਡੀ ਆਪਦੀ ਜਾਤੀ ਜ਼ਮੀਨ ਸੀ?
ਹਾਂਜੀ।
ਠੀਕ ਹੈ ਜੀ। ਹੁਣ ਤੁਸੀਂ ਅਪੀਲ ਕਰੋਗੇ ਕਿ ਵੱਧ ਤੋਂ ਵੱਧ ਜਿਹੜੀ ਸਾਡੇ ਪੰਜਾਬ ਸਰਕਾਰ ਹੈ ਜਾਂ ਸਾਡੇ NRI ਵੀਰ ਉਹ ਜ਼ਰੂਰ ਮਦਦ ਕਰਨ। ਠੀਕ ਹੈ ਜੀ। ਹੋਰ ਸੁਣਨ ਵਾਲਿਆਂ ਨੂੰ ਕੀ ਕਹੋਗੇ ਜੀ?
ਇਹੋ ਹੀ ਬੇਨਤੀ ਆ ਵੀ ਸਾਡੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਠੀਕ ਹੈ ਜੀ।
ਹਾਂਜੀ।
ਤੇ ਅੱਗ ਲੱਗਣ ਦਾ ਕਾਰਨ ਪਤਾ ਲੱਗਾ ਕੋਈ ਪੁਲਿਸ ਵਗੈਰਾ ਜਾਂ ਹੋਰ ਕੋਈ ਗੱਲਬਾਤ, ਕੋਈ ਦਰਖਾਸਤ ਵਗੈਰਾ ਦਿੱਤੀ ਉਸ ਤੋਂ ਬਾਅਦ ਕਿ ਨਹੀਂ ਦਿੱਤੀ?
ਨਹੀਂ ਜੀ, ਦਰਖਾਸਤ ਦੇ ਕੇ ਆਏ ਆ ਪੁਲਿਸ ਨੂੰ।
ਠੀਕ ਹੈ ਜੀ।
ਹਾਂਜੀ, ਇਹ ਦੋ ਅਣਪਛਾਤੇ ਬੰਦੇ ਸੀ ਮੋਟਰਸਾਈਕਲ ਤੇ।
ਠੀਕ ਹੈ ਜੀ।
ਜਿਹੜੇ ਅੱਗ ਲਾ ਕੇ ਗਏ, ਦੋਹੀਂ ਥਾਈਂ ਉਹਨਾਂ ਅੱਗ ਲਾਈ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਮੇਰੇ ਖਿਆਲ 'ਚ ਕੱਲ੍ਹ ਹੀ ਦਰਖਾਸਤ ਦੇ ਕੇ ਆਏ ਹੋ ਤੁਸੀਂ ਜੀ?
ਨਹੀਂ ਜੀ, ਅਗਲੇ ਦਿਨ ਦੇ ਆਏ ਸੀ।
ਅਗਲੇ ਦਿਨ ਦੇ। ਠੀਕ ਹੈ ਜੀ। ਤੇ ਹਾਲੇ ਤੱਕ ਕੋਈ ਤੁਹਾਡੀ ਸਹਾਇਤਾ ਹੋਈ ਕਿ ਨਹੀਂ ਹੋਈ, ਕਿਸ ਤਰ੍ਹਾਂ?
ਨਹੀਂ ਜੀ, ਅਜੇ ਤੱਕ ਕੋਈ ਸਹਾਇਤਾ ਨਹੀਂ ਹੋਈ।
ਤੇ ਇੱਕ ਦਿਨ ਮੇਰੇ ਖਿਆਲ 'ਚ ਤਹਿਸੀਲਦਾਰ ਵਗੈਰਾ, MLA ਸਾਹਿਬ ਰਣਬੀਰ ਸਿੰਘ ਭੁੱਲਰ ਸਾਹਿਬ ਵੀ ਆਏ ਸੀਗੇ?
ਹਾਂਜੀ, ਆਏ ਸੀ ਜੀ।
ਕੀ ਵਿਸ਼ਵਾਸ ਦਿਵਾਇਆ ਜੀ ਉਹਨਾਂ ਨੇ?
ਉਹਨਾਂ ਗਰਦੌਰੀ ਕਰ ਗਏ ਆ ਤੇ ਬਸ ਇਹੋ ਹੀ ਆ ਵੀ ਜੋ ਖਰਾਬਾ ਆਊਗਾ ਉਹ ਦਿੱਤਾ ਜਾਊਗਾ।
ਠੀਕ ਹੈ, ਜੋ ਪੰਜਾਬ ਸਰਕਾਰ ਵੱਲੋਂ ਖਰਾਬਾ ਆਊਗਾ ਦਿੱਤਾ ਜਾਊਗਾ।
ਹਾਂਜੀ।
ਠੀਕ ਹੈ, ਧੰਨਵਾਦ ਬਾਈ ਜੀ, ਓਕੇ।
ਅੱਜ ਹਲਕਾ ਖਡੂਰ ਸਾਹਿਬ ਤੋਂ MP ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ, ਪ੍ਰਧਾਨ ਕਾਰਜਕਾਰੀ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਕੁਤਬਦੀਨ ਵਾਲਾ, ਦੁੱਲਾ ਸਿੰਘ ਵਾਲਾ ਅਤੇ ਫੱਤੇਵਾਲਾ ਦੇ ਵਿੱਚ ਪਹੁੰਚੇ, ਜਿੱਥੇ ਬੀਤੇ ਦਿਨ ਜਿਹੜਾ ਅੱਗ ਦੇ ਨਾਲ ਜਿਹੜਾ ਇੱਥੇ ਕਾਫੀ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ, ਉਹਨਾਂ ਨਾਲ ਦੁੱਖ ਸਾਂਝਾ ਕੀਤਾ। ਔਰ ਮੀਡੀਆ ਨਾਲ ਗੱਲਬਾਤ ਕਰਦਿਆਂ ਬਾਪੂ ਤਰਸੇਮ ਸਿੰਘ ਨੇ ਦੱਸਿਆ ਕਿ ਅਸੀਂ ਪੀੜਤ ਕਿਸਾਨਾਂ ਦੇ ਨਾਲ ਹਮੇਸ਼ਾ ਹੈਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਸੰਭਵ ਹੋਇਆ ਅਸੀਂ ਇਹਨਾਂ ਕਿਸਾਨਾਂ ਦੀ ਜਿਹੜੀ ਮਦਦ ਕਰਾਂਗੇ। ਇਸ ਮੌਕੇ ਹੋਰ ਵੀ ਅਹੁਦੇਦਾਰ ਮੌਜੂਦ ਸਨ, ਜਿਨ੍ਹਾਂ ਵਿੱਚ ਮਹਾਂਵੀਰ ਸਿੰਘ ਬਲਾਕ ਪ੍ਰਧਾਨ ਮਖੂ, ਗੁਰਦੀਪ ਸਿੰਘ ਬਲਾਕ ਪ੍ਰਧਾਨ ਫਿਰੋਜ਼ਪੁਰ, ਭਾਈ ਬਲਕਾਰ ਸਿੰਘ ਜੀ ਇਲਮੇ ਵਾਲਾ, ਮਲੂਕ ਸਿੰਘ ਸਾਬਕਾ ਸਰਪੰਚ ਕੁਤਬਦੀਨ ਵਾਲਾ, ਮਹਿਲ ਸਿੰਘ ਸਾਬਕਾ ਚੇਅਰਮੈਨ, ਸੁਖਜੀਤ ਸਿੰਘ ਕਾਲੂਵਾਲਾ ਅਤੇ ਬਲਵਿੰਦਰ ਸਿੰਘ ਆਦਿ ਮੌਜੂਦ ਸਨ। ਸੋ ਦੇਖਦੇ ਹਾਂ ਮੌਕੇ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਸਾਹਿਬ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਜਿਹੜਾ ਪਿਛਲੇ ਦਿਨਾਂ 'ਚ ਘਟਨਾ ਵਾਪਰੀ ਇਹਨਾਂ ਇਲਾਕਿਆਂ ਦੇ ਵਿੱਚ, ਕਿਸਾਨਾਂ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਮਾਂ ਇਸ ਇਲਾਕੇ ਤੇ ਖਾਸ ਕਰਕੇ ਅਸੀਂ ਜੀਰੇ ਹਲਕੇ 'ਚ ਪਰਸੋਂ ਵੀ ਇੱਥੇ ਵਿਜ਼ਿਟ ਕਰਕੇ ਗਏ ਹਾਂ। ਇੱਥੇ ਦੋ ਤੇ ਕੀਮਤੀ ਜਾਨਾਂ ਚਲੀਆਂ ਗਈਆਂ, ਇਸ ਅੱਗ ਦੀ ਭੇਟ ਚੜ੍ਹ ਗਈਆਂ। ਉਹਦੇ 'ਚ ਬਹੁਤ ਵੱਡਾ ਜਿਹੜਾ ਇਹ ਕਣਕ ਦਾ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਹਜ਼ਾਰ, ਮਤਲਬ ਕਈ ਸੌ ਕਿੱਲਿਆਂ ਦੇ ਬਰਾਬਰ ਕਣਕ ਸੜ ਗਈ ਆ। ਤੇ ਬਾਕੀ ਨਾੜ ਦਾ ਤੇ ਪਤਾ ਹੀ ਨਹੀਂ ਕਿੰਨਾ ਕੁ ਨੁਕਸਾਨ ਹੋਇਆ, ਟਰੈਕਟਰ ਸੜ ਗਏ, ਹੋਰ ਮਸ਼ੀਨਰੀ ਸੜ ਗਈ। ਤੇ ਇਸ ਕਰਕੇ ਬੜੀ ਦੁਖਦਾਈ ਸਮਾਂ ਵਾ ਇਸ ਇਲਾਕੇ ਦੇ, ਜਿਨ੍ਹਾਂ ਨਾਲ ਵਾਪਰ ਗਈ ਉਹਨਾਂ ਵਾਸਤੇ ਤੇ ਖਾਸ ਕਰਕੇ ਬਹੁਤ ਵੱਡੀ ਦੁੱਖ ਦੀ ਘੜੀ ਆ ਤੇ ਮੇਰਾ ਖਿਆਲ ਹੈ ਕਿ ਫਿਰ ਵੀ ਇੱਥੇ ਦੇ ਲੋਕਾਂ ਦਾ ਜਿਹੜਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਇਸ ਦੀ ਮੁਸੀਬਤ ਦੀ ਘੜੀ 'ਚ ਸਾਰਿਆਂ ਜਣਿਆਂ ਰਲ ਮਿਲ ਕੇ, ਉੱਥੇ ਵੀ ਅਸੀਂ ਉਦਣ ਗਏ ਹਾਂ ਤੇ ਬਹੁਤ ਪਤਾ ਨਹੀਂ ਉਹ ਪਿੰਡ ਸੋਢੀ ਵਾਲਾ ਸੀ, ਤੇ ਉੱਥੇ ਵੀ ਸੰਗਤਾਂ ਨੇ ਬਹੁਤ ਵੱਡਾ ਇਕੱਠ ਕਰਕੇ ਕਿਹਾ ਕਿ ਅਸੀਂ ਇਹਨਾਂ ਦੀ ਜੋ ਵੀ ਘਾਟ ਸਾਰੇ ਜਣੇ ਰਲ ਮਿਲ ਕੇ ਪੂਰੀ ਕਰਾਂਗੇ। ਤੇ ਇੱਥੇ ਵੀ ਹੁਣ ਜਦੋਂ ਅਸੀਂ ਪਹੁੰਚੇ ਹਾਂ ਤੇ ਇੱਥੇ ਵੀ ਸੰਗਤਾਂ ਨੇ, ਬਾਬਾ ਜੀ ਹੁਣਾਂ ਨੇ, ਹੋਰ ਹੋਰ ਭੈਣ ਭਰਾਵਾਂ ਨੇ ਇਹ ਸਾਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਜੋ ਜਿਨ੍ਹਾਂ ਦਾ ਨੁਕਸਾਨ ਹੋ ਚੁੱਕਾ, ਅਸੀਂ ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਦਾ ਜਿੰਨੀ ਵੀ ਭਰਪਾਈ ਕਰ ਸਕਦੇ ਹਾਂ, ਅਸੀਂ ਰਲ ਮਿਲ ਕੇ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਹੈ ਕਿ ਜਿਹੜੇ ਹੈਲਪ ਕਰਨ ਵਾਲੇ ਜਾਂ ਜਿਨ੍ਹਾਂ ਦੇ, ਇਹਨਾਂ ਸਾਰਿਆਂ ਦੇ ਸਿਰ ਤੇ ਤੁਸੀਂ ਮਿਹਰ ਭਰਿਆ ਹੱਥ ਰੱਖੋ ਤੇ ਇਹ ਜਿਹੜੇ ਇਹੋ ਜਿਹੀਆਂ ਮੁਸੀਬਤਾਂ ਸੱਚੇ ਪਾਤਸ਼ਾਹ ਸਾਡੇ ਇਹ ਕੌਮ ਤੇ ਜਾਂ ਸਾਡੇ ਇਹ ਕਿਸਾਨਾਂ ਤੇ, ਸਾਡੀ ਕਿਸਾਨੀ ਤੇ ਅੱਗੇ ਵੀ ਬੜੀ ਮਤਲਬ ਘਾਟੇ 'ਚ ਜਾ ਰਹੀ ਆ ਤੇ ਇਹੋ ਜਿਹੇ ਹਾਲਾਤ 'ਚ ਅਸੀਂ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ ਇਸ ਮਸਲੇ 'ਚ ਤੁਸੀਂ ਵੱਧ ਤੋਂ ਵੱਧ ਆਪਣੇ ਜੋ ਵੀ ਇਹ ਲੋਕਾਂ ਨੂੰ ਇਹਦਾ ਜਿਹੜਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਤੇ ਤੁਸੀਂ ਤਾਂ ਇਹਦੇ 'ਚ ਇੱਧਰ ਵੀ ਧਿਆਨ ਦਿਓ, ਕਿਉਂ ਹੋਰ ਕੰਮ ਕਰਨ ਵਾਸਤੇ ਤੁਸੀਂ ਬੜੇ ਬੜੇ ਪੰਜਾਬ ਦੇ ਸਿਰ ਤੇ ਕਰਜ਼ੇ ਲੈ ਕੇ ਬਹੁਤ ਕੁਝ ਕੀਤਾ ਜਾ ਰਿਹਾ, ਪਰ ਮੇਰਾ ਖਿਆਲ ਹੈ ਕਿ ਇਹ ਸਮਾਂ ਵੀ ਇਹ ਸਰਕਾਰ ਲਈ ਕੋਈ ਵੱਡੀ ਗੱਲ ਨਹੀਂ ਕਿ ਸਰਕਾਰਾਂ ਕੋਲ ਬਹੁਤ ਸਾਧਨ ਹੁੰਦੇ ਆ ਤੇ ਉਹ ਉਹਦੀ ਸਹੀ ਵਰਤੋਂ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ।
ਕਿਸ ਤਰ੍ਹਾਂ ਦਾ ਵਿਸ਼ਵਾਸ ਦਿਵਾਇਆ ਗਿਆ ਜੀ ਅੱਜ ਇੱਥੇ ਜਿਹੜੇ ਕਿਸਾਨ ਪਹੁੰਚੇ, ਤੁਸੀਂ ਮੀਟਿੰਗ ਕੀਤੀ, ਗੱਲਬਾਤ ਕੀਤੀ ਹੈ ਜੀ?
ਇਹ ਵਿਸ਼ਵਾਸ ਦਵਾਇਆ ਗਿਆ ਕਿ ਇਹਨਾਂ ਵਾਸਤੇ ਜੋ ਇਹਨਾਂ ਦੇ ਖਾਣ ਪੀਣ ਵਾਸਤੇ ਕਣਕ ਦਾ ਵੀ ਇੰਤਜ਼ਾਮ ਕੀਤਾ ਜਾਊਗਾ। ਬਾਕੀ ਇਹ ਸੰਗਤਾਂ ਨੂੰ ਹੋਰ ਅਪੀਲ ਕਰਦੇ, ਬਾਬਾ ਜੀ ਹੋਣੀ ਕਰਦੇ ਆ ਕਿ ਹੋਰ ਤੁਹਾਡਾ ਮਾਇਆ ਦਾ ਵੀ ਇੰਤਜ਼ਾਮ ਕਰਕੇ ਥੋੜ੍ਹੀ ਥੋੜ੍ਹੀ ਜਿੰਨੀ ਵੀ ਇਹਨਾਂ ਦੇ ਹਿੱਸੇ ਆ ਸਕਦੀ ਆ, ਉਹ ਸਾਰੇ ਜਣੇ ਇਹਦਾ ਪ੍ਰਬੰਧ ਕਰਨ। ਤੂੜੀ ਦਾ ਵੀ ਇਹ ਕੁਝ ਸਿੰਘਾਂ ਨੇ ਤੂੜੀ ਦਾ ਪੂਰੀ ਜ਼ਿੰਮੇਵਾਰੀ ਇੱਕ ਇੱਥੇ ਵਿੱਦਿਆ ਸੰਸਥਾ ਚਲਾ ਰਹੇ, ਉਹਨਾਂ ਨੇ ਲਈ ਹੈ ਤੇ ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਹੈ ਕਿ ਉਹ ਵਿੱਦਿਆ ਦੇ ਨਾਲ ਨਾਲ ਜਿਹੜੀਆਂ ਸਮਾਜ ਦੀਆਂ ਹੋਰ ਲੋੜਾਂ ਵਾਂ ਜਾਂ ਮੁਸ਼ਕਲਾਂ, ਉਹਦੇ ਵਾਸਤੇ ਵੀ ਆਪਣਾ ਯੋਗਦਾਨ ਪਾ ਰਹੇ ਆ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਬਾਬਾ ਜੀ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪੂਰੇ ਨਗਰ ਦਾ ਕਰਦੇ ਹਾਂ। ਹੋਰ ਵੀ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਦੀ ਦੁੱਖ ਦੀ ਘੜੀ 'ਚ ਤੁਸੀਂ ਵੀ ਆਪਣਾ ਯੋਗਦਾਨ ਪਾ ਕੇ ਇਹਨਾਂ ਸਿੰਘਾਂ ਨਾਲ ਸੰਪਰਕ ਕਰਕੇ ਤੇ ਇਹਨਾਂ ਜੋ ਜਿਨ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋ ਗਿਆ, ਉਹਨਾਂ ਦੀ ਆਪਾਂ ਸਾਰੇ ਜਣੇ ਰਲ ਮਿਲ ਕੇ ਮਦਦ ਕਰਕੇ ਆਪਾਂ ਇਸ ਸੰਕਟ ਚੋਂ ਕੱਢੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਅੱਜ ਇੱਥੇ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਇੱਥੇ ਕਿਸਾਨਾਂ ਦੇ ਨਾਲ ਗੱਲਬਾਤ ਹੋਈ ਹੈ, ਦੁੱਖ ਸਾਂਝਾ ਕੀਤਾ ਗਿਆ, ਕੀ ਕਹਿਣਾ ਚਾਹੋ ਜੀ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਦੁੱਖ ਦੀ ਘੜੀ ਦੇ ਵਿੱਚ ਆ ਕੇ ਸਾਡਾ ਦੁੱਖ ਵੰਡਾਇਆ।
ਹਾਂਜੀ।
ਤੇ ਬਾਕੀ ਵਿਸ਼ਵਾਸ ਦਿਵਾਇਆ ਵਿੱਚੋਂ ਵੱਧ ਤੋਂ ਵੱਧ ਜਿਹੜੇ ਸਾਡੇ ਵਰਕਰ ਸਾਹਿਬਾਨ ਆ ਸਾਡੇ ਨਾਲ, ਜਿਹੜੇ ਸਿੰਘ ਮਤਲਬ ਨਾਲ ਚੱਲੇ ਪਾਰਟੀ ਦੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਜਿਵੇਂ ਤੂੜੀ ਦੀ ਲੋੜ ਆ, ਤੂੜੀ ਵੀ ਜਿਹੜੀ ਅਸੀਂ ਪਹੁੰਚਾਵਾਂਗੇ, ਇਹਨਾਂ ਨੂੰ ਦਿਆਂਗੇ ਜਿੰਨਾ ਨੁਕਸਾਨ ਹੋਇਆ। ਜੋ ਦਾਣੇ ਆ, ਜੋ ਕਣਕ ਆ, ਕਣਕ ਵੀ ਜਿਹੜੀ ਇੱਕ ਸਾਲ ਦੀ ਖਾਣ ਵਾਸਤੇ ਦਿਆਂਗੇ। ਹੋਰ ਵੀ ਕੋਈ ਜਿਹੜੀ ਸਹਾਇਤਾ ਉਹ ਵੀ ਕਰਾਂਗੇ। ਅਸੀਂ ਸਾਰੇ ਵਿਸ਼ਵਾਸ ਦਿਵਾਉਂਦੇ ਆ ਵੀ ਅਸੀਂ ਸਾਰੇ ਰਲ ਮਿਲ ਕੇ ਇਹਨਾਂ ਦੀ ਜਿਹੜੀ ਆ ਜਿੰਨੀ ਵੀ ਮਦਦ ਹੋ ਸਕੀ ਕਰਾਂਗੇ। ਤੇ ਬਾਪੂ ਜੀ ਹੁਣਾਂ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।